ਗੈਂਗਸਟਰ ਨੂੰ ਖਤਮ ਕਰਨ ਲਈ ਜਿਹੜੀ ਮੁਹਿੰਮ ਚੱਲੀ ਹੈ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਤੇ ਗੈਂਗਸਟਰਵਾਦ ਦੇ ਜਿਹੜੇ ਕੋਹੜ ਤੋਂ ਨਿਜਾਬ ਪਾਉਣ ਲਈ ਪੰਜਾਬ ਪੁਲਿਸ ਤਤਪਰ ਹੈ ਉਸੇ ਦੀ ਲੜੀ ਦੇ ਵਿੱਚ ਜੀ ਸਰ ਯਾ ਪਰਚਾ ਦੁੱਧਿਆ ਕਰੋ ਸਰ ਅੱਜ ਜਦੋਂ ਇਸ਼ੂ ਕੀ ਹੈ ਸੈਂਕੜੇ ਆ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਥੇ ਆਉਂਦੇ ਤੁਹਾਡਾ ਧੰਨਵਾਦ ਕਰਦਾ ਇਸ ਪ੍ਰੈਸ ਕਾਨਫਰੰਸ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਦੀ ਜਿਹੜੀ ਵਚਨਬੱਤਾਂ ਨੂੰ ਦਰਾਣਾ ਚਾਹੁੰਗਾ ਸਾਡੇ ਜੀਜਪੀ ਸਾਹਿਬ ਨੇ ਜਿਹੜੀ ਅੱਜ ਗੈਂਗਸਟਰ ਨੂੰ ਖਤਮ ਕਰਨ ਲਈ ਜਿਹੜੀ ਮੁਹਿੰਮ ਗੱਢੀ ਹੈ ਉਸ ਦੇ ਵਿੱਚ ਅਸੀਂ ਪੰਜਾਬ ਪੁਲਿਸ ਵਚਨਬੰਦ ਹੈ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਤੇ ਗੈਂਗਸਟਰਵਾਦ ਦੇ ਜਿਹੜੇ ਕੋੜ ਤੋਂ ਨਜ਼ਾਰ ਪਾਉਣ ਲਈ ਪੰਜਾਬ ਪੁਲਿਸ ਤੱਤਰ ਤਿਆਰ ਹੈ ਉਸੇ ਵੀ ਲੜੀ ਦੇ ਵਿੱਚ ਜਿਹੜਾ ਪੁਲਿਸ ਦਾ ਜਿਹੜਾ ਅਜ ਇੱਕ ਕੋਖਿਆਤ ਗੈਂਗਸਟਰ ਨਾਲੇਜ ਦੇ ਵਿੱਚ ਮੁਕਾਬਲਾ ਹੋਇਆ ਜਿਹਦੇ ਵਿੱਚ ਜਿਹੜਾ ਖੋਗਾਇਤ ਗੈਂਗਸਟਰ ਮਨੀ ਪ੍ਰਿੰਸ ਉਰਫ ਮਨੀਏ ਸੁਰਮਾ ਜਿਹੜਾ ਢੇਰ ਹੋਇਆ ਇਹ ਜਿਹੜਾ ਮਨੀ ਸੁਰਮਾ ਜਿਹੜਾ ਮਨੀ ਪ੍ਰਿੰਸ ਹੈ ਇਹ ਪਰੰਤਾਰਨ ਜ਼ਲੇ ਨੂੰ ਬਿਲੋਂਗ ਕਰਦਾ ਹੈ ਇਸ ਦੇ ਬਰੋਦਰ ਤਕਰੀਬਨ 50 ਦੇ ਕਰੀਬ ਕ੍ਰਿਮੀਨਲ ਕੇਸਸ ਦਰਜ ਨੇ 5-6 ਕੇਸਾਂ ਦੇ ਵਿੱਚ ਇਹ ਅਲਰੇਡੀ ਸਜ਼ਾ ਆਫਤ ਹੈ ਤੇ ਚਾਰ ਪੰਜ ਕੇਸਾਂ ਦੇ ਵਿੱਚ ਇਹ ਤਰਨਤਾਰ ਪੁਲਿਸ ਨੂੰ ਰਿਪੋਰਟਿੰਦਾ ਸੀ ਜਿਵੇਂ ਕਿ ਪਹਿਲਾਂ ਵੀ ਇਸ ਇਸ ਸਬੰਧ ਦੇ ਵਿੱਚ ਅਸੀਂ ਇੱਕ ਪ੍ਰੈਸ ਛੋਡੀ ਪ੍ਰੈਸਰ ਵਾਰਤਾ ਹੋਈ ਸੀਗੀ ਮੌਕੇ ਤੇ ਉਹਦੇ ਵਿੱਚ ਇਹਨੇ ਤਰਨਤਾਰ ਸਿਟੀ ਦੇ ਵਿੱਚੋਂ ਇੱਕ ਬੰਦੇ ਤੋਂ ਪਿਸਤੌਲ ਤੇ ਸ਼ੂਟਕਾਰ ਕੋਈ ਸੀ ਸਿਟੀ ਤਰਨਤਾਰ ਦੇ ਵਿੱਚ ਉਹਦਾ ਮਕਦਮਾ ਦਰਜ ਹੈ ਕਿ ਕਿਸੇ ਨੇ ਧਰਮ ਨੂੰ ਅੱਗ ਲਾਈ ਸੀ ਉਹ ਬਦਮਾਸ਼ਾਂ ਦਾ ਆਪਸ ਚ ਜਿਹੜਾ ਉੱਥੇ ਇੱਕ ਦੂਜੇ ਨੂੰ ਨੀਚਾ ਦਿਖਾਉਣ ਦਾ ਜਿਹੜਾ ਇਹਨਾਂ ਦਾ ਚੱਲਦਾ ਉੱਥੇ ਲਈ ਝਗੜਾ ਉਹਦੇ ਵਿੱਚ ਇੱਕ ਬੰਦੇ ਦੇ ਘਰ ਨੇ ਮੈਂ ਅਗਲਾ ਸੀ ਉਹ ਪਰਚਾ ਸਿਟੀ ਤਰਨਤਾਰਨ ਦੇ ਵਿੱਚ ਦਰਜਾ ਉਹਦੇ ਵਿੱਚ ਵਾਂਚਡ ਸੀਗਾ ਇੱਕ ਜਿਹੜਾ ਕਰੋਲਾ ਤਾਰ ਇੰਨੇ ਸੁਲਤਾਨਪੁਰ ਥਾਣੇ ਦੇ ਏਰੀਆ ਦੇ ਵਿੱਚ ਕਮਿਸ਼ਨਰ ਅੰਮ੍ਰਿਤਸਰ ਦੇ ਵਿੱਚੋਂ ਲੁੱਟੀ ਸੀ ਉਹਦੇ ਵਿੱਚ ਵਾਂਟਡ ਸੀਗਾ ਹੁਣ ਯਾਦ ਹੋਵੇ ਕਿ 12 ਜਨਵਰੀ ਨੂੰ ਅਸੀਂ ਉਹਨੂੰ ਇੱਕ ਬਰੀਫ ਐਕਸਚੇਂਜ ਆਫ ਫਾਇਰ ਦੇ ਵਿੱਚ ਇਸ ਨੂੰ ਗ੍ਰਿਫਤਾਰ ਕੀਤਾ ਸੀਗਾ ਅਤੇ ਇਸ ਦਾ ਗੁਰਨਾਲਕ ਦੇਵ ਹਸਪੀਟਲ ਦੇ ਵਿੱਚ ਇਹ ਆਪਚਾਰ ਹਦੀ ਸੀਗਾ ਜਿੱਥੋਂ ਇਹ 14 ਜਨਵਰੀ ਨੂੰ ਇਹ ਉਥੋਂ ਭੱਜ ਗਿਆ ਸੀਗਾ ਤੇ ਕਿਉਂਕਿ ਜੋ ਇੱਕ ਸੰਗਠਿਤ ਅਪਰਾਧ ਦੇ ਵਿੱਚ ਇਹ ਬਹੁਤ ਸਰਗਰਮ ਇਹ ਸ਼ੂਟਰ ਵੀ ਰਿਹਾ ਇਹਦੇ ਵਿੱਚ ਇਹਦੇ ਦੇ ਉੱਤੇ 302 ਦੇ ਮਕਾਪ ਪਰਚੇ ਦਰਜ ਨੇ ਐਨਡੀਪੀਐਸ ਦੇ ਪਰਚੇ ਦਰਜ ਨੇ ਅਟੈਂਪਟ ਟੂ ਮਰਡਰ ਦੇ ਪਰਚੇ ਦਰਜ ਨੇ ਆਮ ਜੈਕਟ ਦੇ ਪਰਚੇ ਦਰਜ ਨੇ ਸੋ ਇਸ ਤੇ ਇਸ ਤੋਂ ਜਿਹੜੇ ਭੱਜਿਆ ਸੀਗਾ ਤੇ ਉਸ ਨੂੰ ਬੜਾ ਗੰਭੀਰਤਾ ਨਾਲ ਲੈਂਦੇ ਹੋਏ ਐਸਐਸਪੀ ਸ਼੍ਰੀ ਸਹਿਲ ਮੀਰ ਜਿਹੜੇ ਐਸਐਸਪੀ ਅੰਮ੍ਰਿਤਸਰ ਰੂਲਰ ਨੇ ਉਹਨਾਂ ਨੇ ਦਿੱਪਿਆਵਾਰ ਦੇ ਜਿਹੜੇ ਐਸਪੀ ਡੀ ਨੇ ਉਹਨਾਂ ਦੀ ਨਿਗਰਾਨੀ ਹੇਠ ਡੀਐਸਪੀ ਡੀ ਮਿਸਟਰ ਨਾਗਰਾ ਸਪੈਸ਼ਲ ਸੈੱਲ ਦੇ ਜਿਹੜੇ ਇੰਚਾਰਜ ਹੈ ਸਬ ਇੰਸਪੈਕਟਰ ਸਤਵਿੰਦਰ ਸਿੰਘ ਅਤੇ ਹੋਰ ਜਿਹੜੇ ਸਾਡੇ ਇੱਥੇ ਐਸਐਚਓ ਸਭਾ ਨੇ ਉਹਨਾਂ ਦੀਆਂ ਟੀਮਾਂ ਬਣਵਾਈਆਂ ਸੀ ਤਾਂ ਜੋ ਇਸ ਖੋਖਾਤ ਜਿਹੜਾ ਗੈਂਗਸਟਰ ਸੀ ਇਸ ਨੂੰ ਗ੍ਰਫਤਾਰ ਕੀਤਾ ਜਾਵੇ ਤਾਂ ਜੋ ਕੋਈ ਹੋਰ ਇਹ ਵੱਡਾ ਤਾਰਾ ਨਾ ਕਰ ਸਕੇ ਤੇ ਇੰਟੈਲੀਜੈਂਸ ਲੀਡਸ ਨੂੰ ਫੋਲੋ ਕਰਦੇ ਹੋਏ ਅਤੇ ਹਿਊਮਨ ਇੰਟੈਲੀਜੈਂਸ ਕੰਮ ਕਰਦੇ ਹੋਏ ਅੱਜ ਇਸ ਨੂੰ ਪਿੰਡਾ ਥਾਣੇ ਦੇ ਏਰੀਆ ਦੇ ਵਿੱਚ ਇੱਕ ਐਮਬੁਸ਼ ਲਾ ਕੇ ਇਸ ਨੂੰ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਇਸ ਨੇ ਇੱਕ ਸ੍ਰਿਸ਼ਟਿਕਟਡ ਫੋਰਨ ਮੇਡ ਪਿਸਟਲ ਪੀਐਕਸ 5 ਤੱਪੜ ਗਲਬਰ ਦੇ ਨਾਲ ਪੁਲਿਸ ਉਤੇ ਤਾਪੜ ਦੌੜ ਐਂਡਿਸਪਰਨਟ ਫਾਇਰਿੰਗ ਕੀਤੀ ਹੈ ਇੱਥੇ ਮੈਂ ਦੱਸਣਾ ਚਾਹੁੰਗਾ ਇੱਥੇ ਮੈਂ ਸਲਾਹਾ ਕਰਨਾ ਚਾਹੁੰਗਾ ਐਸਆਈ ਸੁਤਵਿੰਦਰ ਸਿੰਘ ਦੀ ਅਤੇ ਉਹਨਾਂ ਦੀ ਟੀਮ ਦੀ ਜਿਨ੍ਹਾਂ ਨੇ ਇਹ ਇੱਕ ਬਹੁਤ ਸਚੱਜਾ ਇੱਕ ਵਿਉਂਤਬੰਦੀ ਨਾਲ ਉਸ ਉਤੇ ਐਮਬੁਸ਼ ਲਾਇਆ ਹੋਇਆ ਸੀਗਾ ਅ ਪਰਮਾਧਵਾ ਦੀ ਗਿਰਦਾ ਨਾਲ ਜਿਹੜੀ ਹੋਵੇ ਫਾਇਰਿੰਗ ਹੋਈ ਹੈ ਕਿ ਇਹਨਾਂ ਦੇ ਜਿਹੜੀ ਬੁਲੇਟ ਪ੍ਰੂਫ ਜੈਕਟ ਪਾਈ ਵੀ ਸੀਗੀ ਸੁਤਵਿੰਦਰ ਉਹ ਉਸ ਨਾਲ ਵੱਜੀ ਹੈ ਤੇ ਇਹ ਤੁਹਾਡੇ ਸਾਹਮਣੇ ਨੇ ਇਸ ਸੁਰਖਸ਼ਤ ਨੇ ਤੇ ਇੱਥੇ ਮੈਂ ਫਿਰ ਛਾਗਾਂ ਤਰ੍ਹਾਂ ਦਾ ਐਸਐਸਪੀ ਸਾਹਿਬ ਅੰਮ੍ਰਿਤਸਰ ਰੂਲਰ ਵੀ ਜਿਨ੍ਹਾਂ ਨੇ ਜਦੋਂ ਦਾ ਇਹ ਭੱਜਿਆ ਇਸ ਨੂੰ ਇੱਕ ਚੈਲੰਜ ਇਸਫ ਕਰਦੇ ਹੋਏ ਕਿਉਂਕਿ ਇਸ ਤਰ੍ਹਾਂ ਦੇ ਅਪਰਾਧੀ ਦਾ ਸੋਸਾਇਟੀ ਵਿੱਚ ਫਿਰਨਾ ਅ ਤਰਾਇਮ ਨੇ ਤੜ ਕਰਕੇ ਕ੍ਰਾਈਮ ਕਰਨਾ ਇਸ ਤਰ੍ਹਾਂ ਦੇ ਸਾਈਕੋਪਾਥ ਜਿਹੜਾ ਹੁੰਦਾ ਉਸ ਤਰ੍ਹਾਂ ਦੀ ਇੱਕ ਦੀ ਪ੍ਰਵਰਤੀ ਹੁੰਦੀ ਹੈ ਉਸ ਨੂੰ ਨਬੇ ਨਜ਼ਰ ਰੱਖਦੇ ਹੋਏ ਬੜੀ ਇਹਨਾਂ ਨੇ ਸੰਜੀਦਗੀ ਨਾਲ ਤੇ ਗੰਭੀਰਤਾ ਨਾਲ ਲੈਂਦੇ ਹੋਏ ਆ ਜਿਹੜੇ ਤੁਹਾਡੇ ਮੇਰੇ ਆਸੇ ਪਾਸੇ ਇਹ ਅਫਸਰ ਬੈਠੇ ਨੇ ਉਹਨਾਂ ਨੂੰ ਇਹਨਾਂ ਜਿੰਨੀ ਸ਼ੁਰੂਆਤ ਕੀਤੀ ਜਾਵੇ ਉਨੀ ਘਟ ਹੈ ਪੰਜਾਬ ਪੁਲਿਸ ਵਚਨਬੰਦ ਹੈ ਗੈਂਗਸਟਰਵਾਦ ਦਾ ਖਾਤਮਾ ਕਰਨ ਲਈ ਉਸੇ ਲੜੀ ਦੇ ਵਿੱਚ ਜੇ ਜਦੋਂ ਪੁਲਿਸ ਐਕਸਚੇਂਜ ਆਫ ਫਾਇਰ ਹੁੰਦਾ ਹੈ ਉਹ ਜ਼ਖਮੀ ਹੁੰਦਾ ਉਸ ਨੂੰ ਲੋਪੋ ਕੇ ਪੀਐਸਸੀ ਦੇ ਵਿੱਚ ਐਂਬੂਲੈਂਸ ਦੇ ਰਾਹੀਂ ਸ਼ਿਫਟ ਕੀਤਾ ਜਾਂਦਾ ਹੈ ਉਨੀ ਵੇਲੇ ਐਸਐਸਪੀ ਸਾਹਿਬ ਦੱਸ ਰਹੇ ਸੀਗੇ ਕਿ ਉਹਨੂੰ ਡੈੱਡ ਡਿਕਲੇਅਰ ਕਰ ਦਿੱਤਾ ਗਿਆ ਕਿਥੇ ਲੱਗੀ ਜੀ ਉਹਦੇ ਕੋਲ ਇਹ ਤਾਂ ਹੁਣ ਉੱਥੇ ਜਦੋਂ ਸਾਰੀ ਰਿਪੋਰਟ ਆਏਗੀ ਉਸ ਤੋਂ ਬਾਅਦ ਹੀ ਮੈਂ ਇਸ ਤੇ ਟਿੱਪਣੀ ਕਰਾਂਗਾ ਜੀ ਦੋਸਤੋ ਜੋ ਜਿਹੜਾ ਅਸੀਂ ਮੌਕੇ ਤੇ ਹਲੇ ਐਫਐਸਐਲ ਬਿਕੋਜ ਜਿਹੜਾ ਉਸ ਏਰੀਆ ਹੈਗਾ ਡੰਡਾ ਡਰੇਨ ਜਿਹੜੀ ਜਿਹੜੀ ਉੱਥੇ ਘਟੜਾ ਦੇ ਏਰੀਆ ਦੇ ਵਿੱਚ ਡਰੇਨ ਤੁਸੀਂ ਸਾਰਿਆਂ ਨੇ ਦੇਖੀ ਹੋਣੀ ਹੈ ਉਸ ਦੇ ਏਰੀਆ ਦੇ ਵਿੱਚ ਹਲੇ ਉਹ ਕਾਫੀ ਇੱਥੇ ਤੁਹਾਨੂੰ ਪਤਾ ਹੀ ਹੋਊ ਜਿਹੜੀ ਪਕੰਡੀ ਹੈਗੀ ਜਿੱਥੇ ਮੁਕਾਬਲਾ ਹੋਇਆ ਉੱਥੇ ਹੁਣ ਸਰਚ ਚੱਲ ਰਹੀ ਹੈ ਜਿਹੜੀ ਨਿਤਰਾਈ ਨੂੰ ਉੱਥੇ ਪਤਾ ਲੱਗ ਰਿਹਾ ਸੀਗਾ ਇਸ ਵੱਲੋਂ 4-5 ਕੋਲਟ ਉੱਥੇ ਨਜ਼ਰ ਆ ਰਹੇ ਸੀਗੇ ਇਹਦੇ ਤੇ ਬਾਕੀ ਤਾਂ ਅਸੀਂ ਟੱਚ ਨਹੀਂ ਕਰ ਸਕਦੇ ਕਿਉਂਕਿ 87 ਸਾਲ ਆਪਣੇ ਕਬਜ਼ੇ ਚ ਚਲਾਈਂਦੀ ਹੈ ਉਸ ਤੋਂ ਬਾਅਦ ਉਹ ਰਿਪੋਰਟ ਦਿੰਦੀ ਹੈ ਉਹ ਸ਼ਾਮ ਤੱਕ ਆਏਗੀ ਸਾਡੇ ਕੋਲੇ ਸਰਚ ਕਰਨੀ ਅੱਖਾਂ ਨਾਲ ਉਹ ਜੋ ਵੀ ਤੇ ਝੜੀਆਂ ਝੋੜੀਆਂ ਵਿੱਚ ਜਿੰਨੇ ਵੀ ਕੋਈ ਕਰ ਤੋਂ ਬੰਲਾ ਉੱਥੇ ਕਿੰਨੇ ਚੱਲੇ ਕਿੰਨੇ ਕੋਲ ਉਹ ਸਾਰਾ ਕੁਝ ਐਫਐਸਐਲ ਦੀ ਰਿਪੋਰਟ ਤੋਂ ਬਾਅਦ ਹੀ ਤੁਹਾਨੂੰ ਮੈਂ ਡਿਟੇਲਸ ਵਿੱਚ ਦੱਸ ਪਾਂਗਾ। ਝੜ ਕਿਹਦਾ ਸੀਗਾ ਸਰ ਇਹਦੇ ਕੋਲ ਪੀਐਕਸ5 ਕਰਤੀ ਗੱਲ ਬਤਾ। ਇਹ ਸਰ ਕਿੱਥੇ ਰਹਿ ਗਿਆ ਸੀ ਇਹ ਕੁਛ ਕਰ ਚੱਲੇ ਆ ਜੀ। ਨਹੀਂ ਹਾਲੇ ਇਸ ਦਾ ਤਾਂ ਕੁਝ ਨਹੀਂ ਪਤਾ ਲੱਗਿਆ ਕਿਉਂਕਿ ਉਹ ਤਾਂ ਇਹ ਮਤਲਬ ਹੀਸ ਬੀਨ ਡਿਕਲੇਅਰਡ ਹੈ। ਉਹ ਪੁਨਾ ਪੁਨਾੜੇ ਹਸਪਤਾਲ 'ਚ ਭੱਜਿਆ ਹੋਇਆ ਹੈ। ਇਹਦਾ ਕਿੰਨੇ ਸਾਥ ਦਿੱਤਾ ਸੀ? ਭਜਾਉਂਦੇ ਕਿੰਨੀ ਕੋਸ਼ਿਸ਼ ਕੀਤੀ ਸੀ ਜੀ ਸੱਚੀ ਯਾਰਾ ਕਿ ਕੋਈ ਇਸ ਮਤਲਬ ਪ੍ਰੈਸ ਸੀ ਜਾਂ ਕਿਸੇ ਤਰਫ ਤੋਂ। ਅ ਜਿਹੜੀ ਇਹ ਜਿਹੜੀ ਚੀਜ਼ ਹੈਗੀ ਆ ਉਹਦੇ ਵਿੱਚ ਮੈਂ ਸਿਰਫ ਇੰਨਾ ਕਹਿਣਾ ਚਾਹੂੰਗਾ ਕਿ ਇਹ ਜਿਹੜੇ ਤਬਦੀਸ਼ ਹੈਗਾ ਅਸੀਂ ਆਪਣੇ ਦੋ ਮੁਲਾਜ਼ਮਾਂ ਉੱਤੇ ਵੀ ਪਰਚਾ ਦਰਜ ਕੀਤਾ ਹੈ ਜਿਹੜੇ ਜਿਨ੍ਹਾਂ ਦੀ ਜ਼ਿੰਮੇਵਾਰੀ ਬੰਦੀ ਸੀ ਤੇ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਅਸੀਂ ਉਸ ਦਾ ਕਿੰਨਾ ਕੁ ਰਿਜ਼ਲਟ ਸੀਗਾ ਮਤਲਬ ਉਸ ਨੂੰ ਭਜਾਨ ਦੇ ਵਿੱਚ ਉਹ ਇੱਕ ਤਕਨੀਕਾ ਦਾ ਵਿਸ਼ਾ ਹੈ ਜਿਸ ਤਰ੍ਹਾਂ ਸਾਰੀ ਗੱਲ ਸਪਸ਼ਟ ਹੋਏਗੀ ਇਟ ਇਜ਼ ਟੂ अर्ली ਟੂ ਸੇ ਹੋਵੇ ਅੱਜ ਹੀ ਸਾਡੇ ਸਾਹਮਣੇ ਆਇਆ ਹੈਗਾ ਤਾਂ ਫਿਰ ਉਹ ਨੂੰ ਮੌਕਾ ਨਹੀਂ ਉਹ ਨੂੰ ਜੋ ਹੁਣ ਇਹਨੂੰ ਸਾਡਾ ਡਿਵਾਈਨ ਦੇਖਾਂਗੇ ਜਿਹੜੇ ਵੀ ਇਹਦੇ ਵਿੱਚ ਜਿਹੜੇ ਸਾਜ਼ਿਸ਼ ਕਰਤਾ ਹੈਗੇ ਸਾਰੇ ਬੇਦਕਾਫੀ ਸਾਰੇ ਜਿਹੜਾ ਆਪਰੇਸ਼ਨ ਸੀਗਾ ਇਕੱਲਾ ਅੰਮ੍ਰਿਤਸਰ ਧਿਆਪੀ ਪੁਲਿਸ ਦਾ ਸੀਗਾ ਜਾਂ ਤਰਨਤਾਰਨ ਪੁਲਿਸ ਵੀ ਤੋਂ ਦੇ ਨਾਲ ਸੀਗੀ ਪੰਜਾਬ ਪੁਲਿਸ ਇੱਕ ਬਹੁਤ ਵੱਡਾ ਪਰਿਵਾਰ ਹੈ ਇੱਕ ਇਹ ਜਿਹੜੀ ਚਾਹੇ ਉਹਨਾਂ ਨੇ ਉੱਥੇ ਕ੍ਰਾਈਮ ਕੀਤਾ ਸੀ ਤਰਨਤਾਰਨ ਨੇ ਉਸ ਨੂੰ ਫੜਨ ਦੀ ਜ਼ਿੰਮੇਵਾਰੀ ਸਾਡੇ ਹਿੱਸੇ ਆਈ ਜਿਸ ਨੂੰ ਅ ਸ਼੍ਰੀ ਸੇਲ ਮੀਰ ਦੀ ਟੀਮ ਨੇ ਬਹੁਤ ਬੇਕੂਬੀ ਨਿਭਾਇਆ ਉਸ ਨੂੰ ਪਹਿਲਾਂ ਵੀ ਫੜਿਆ ਰਿਵਰਸ ਚੇਂਜ ਫਾਇਰ ਨਾਲ ਅ ਅਨਫੋਰਚੂਨੇਟਲੀ ਉਹ ਭੱਜਿਆ ਉਸ ਤੋਂ ਬਾਅਦ ਅੰਜਾਮ ਤੁਹਾਡੇ ਸਾਹਮਣੇ ਹੈ ਜੀ ਸਰ ਇਸ ਦਾ ਕਿਸੇ ਹੋਰ ਜਨਰਲ ਨਾਲ ਤਾਲੁਕ ਹੈ ਜਾਂ ਕੋਈ ਦੇਪੋਟ ਮੈਂ ਨਾ ਇੱਕ ਪ੍ਰੈਸਰ ਆਹੀਂ ਇੱਕ ਮੈਂ ਤੁਹਾਨੂੰ ਇੱਥੇ ਗੱਲ ਕਰਾਉਣਾ ਚਾਹੁੰਗਾ ਕਿ ਬਦਮਾਸ਼ਾਂ ਦੇ ਨਾਮ ਲੈ ਕੇ ਨਾ ਇਹਨਾਂ ਨੂੰ ਐਵੇਂ ਫਜ਼ੂਲ ਦੀ ਪਬਲਿਸਿਟੀ ਦੇ ਦਿੰਦੇ ਆ ਉਹਦੇ ਵਿੱਚ ਇੱਕ ਪਬਲਿਕ ਦੇ ਵਿੱਚ ਗਲਤ ਮੈਸੇਜ ਜਾਂਦਾ ਹੈ ਜਿਹੜਾ ਬਦਵਾਸ਼ ਆ ਕੋਈ ਐਵੇਂ ਡਕੋਪ ਗਿੱੱਡ ਵਗਰੇ ਬੈਠੇ ਆ ਉਹ ਫਰੋਤੀਆਂ ਮੰਗਦੇ ਜਿਹੜੇ ਜਿਹੜੇ ਕਹਿੰਦੇ ਆ ਕਿ ਬਾਬਾ ਨਾਨਕ ਦਾ ਕਹਿੰਦਾ ਚਿਰਤ ਕਰੋ ਤੇ ਹਰਾਮ ਦੀ ਕਮਾਈ ਨਾਲ ਵਿਝੇ ਆ ਤੇ ਐਕਸਟਰੈਸ਼ਨਾਂ ਕਰਦੇ ਆ ਅਸੀਂ ਉਹਨਾਂ ਦਾ ਨਾਮ ਨਾ ਲਈਏ ਉਹਨਾਂ ਨੂੰ ਆਵੇਂ ਮੁਫਤ ਦੀ ਪਬਲਿਸਿਟੀ ਨਾ ਦੇਈਏ ਜੇ ਜਿਹੜਾ ਕਾਨੂੰਨ ਨੂੰ ਆਪਣੇ ਹੱਥੇ ਚ ਲਏਗਾ ਅਸੀਂ ਪੰਜਾਬ ਪੁਲਿਸ ਆਪਣੀ ਵਚਨਬੱਤਾਂ ਨੂੰ ਦਰਾਂਨੇ ਆ ਅਸੀਂ ਉਸ ਦਾ ਐਸ ਪਰ ਲਾ ਉਸ ਦੇ ਉਹਦੇ ਵੱਡੇ ਜੋ ਕਾਰਵਾਈ ਤੋਰਾ ਪ੍ਰਿੰਸਪਲੀ ਹਸਪੀਟਲ ਤੋਂ ਫਰਾਕਰਾ ਜਿਹੜੀ ਦੀ ਪਛਾਣ ਹੋਈ ਹੈ ਆ ਮੈਂ ਇਹ ਜਿਹੜੀ ਚੀਜ਼ ਸਾਡੇ ਸੰ ਗਿਆਨ ਦੇ ਵਿੱਚ ਹੈਗੀ ਹੈ ਅਸੀਂ ਤੁਹਾਨੂੰ ਜਲਦੀ ਉਹਦੇ ਵਿੱਚ ਜਿਹੜੀ ਵੀ ਕਾਰਵਾਈ ਕਰਾਂਗੇ ਤੁਹਾਨੂੰ ਇਸ ਦੇ ਬਾਰੇ ਅਸੀਂ ਅਪਡੇਟ ਦੇ ਦਿਆਂਗੇ thank you